ਸੁਣੋ ਮੇਰੇ ਮੀਤ। ਸਾਰਿਆਂ ਦੇ ਆਖਰੀ ਜਾਣਦੇ ਹਨ, ਸਭ ਦੇ ਖਜ਼ਾਨੇ ਭਰਪੂਰ ਕਰਨ, ਅਕਾਲ ਭਰਪੂਰ ਕਰਨ। ਸਾਧ ਸੰਗਤ ਜੀਓ, ਆਓ ਹੁਣ ਜੋ ਅਗਲਾ ਪ੍ਰੋਗਰਾਮ ਹੈ। ਸੋ ਜਿਨ੍ਹਾਂ ਵੀ ਆਇਆ ਰੋਪੜ ਤੋਂ ਸੰਗਤ ਆਉਂਦੀ ਹੋਈ ਪਰਿਵਾਰ ਵੱਲੋਂ 5000 ਰੁਪਏ ਮਾਇਆ ਦੀ ਸੇਵਾ ਕੀਤੀ ਗਈ ਹੈ। ਸੋ ਪਰਿਵਾਰ ਨੂੰ ਬੇਨਤੀ ਸਰੋਪਾ ਪ੍ਰਾਪਤ ਕਰਨ ਦੀ। ਸਰਦਾਰ ਵਿੰਦਰ ਸਿੰਘ ਜੀ ਇਟਲੀ ਤੋਂ, ਸਰਦਾਰ ਸੁਖਵਿੰਦਰ ਸਿੰਘ ਜੀ ਚੰਬਲੀਆ ਪਰਿਵਾਰ। ਸੋ ਬੇਨਤੀ ਹੈ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਪਿਆਰ ਦੇ ਨਾਲ ਭਾਜੀ ਸੁੱਚਾ ਸਿੰਘ ਆਪਾਂ ਬੋਲਦੇ ਹਾਂ, ਸੋ ਬੇਨਤੀ ਹੈ ਸਰੋਪਾ ਪ੍ਰਾਪਤ ਕਰਨ ਦੀ ਭਾਈ ਸੁਖਵਿੰਦਰ ਸਿੰਘ ਜੀ। ਜੀ ਬੀਬੀ ਬਲਵਿੰਦਰ ਕੌਰ ਜੀ ਨੂੰ ਬੇਨਤੀ ਹੈ ਆ ਕੇ ਸਰੋਪਾ ਪ੍ਰਾਪਤ ਕਰੋ ਜੀ, ਜਿਨ੍ਹਾਂ ਦੀ ਬੱਚੀ ਨਵਕੀਰਤ ਸੁਪੁੱਤਰ ਸਰਦਾਰ ਬਾਪੂ ਅਜੀਤ ਸਿੰਘ ਜੀ ਦਾ, ਇਹਨਾਂ ਦੇ ਬੱਚੇ ਵੱਲੋਂ ਵੱਲੋਂ ਸਰੋਪੇ ਦਿੱਤੇ ਜਾਣੇ ਹਨ। ਸੋ ਜਿਵੇਂ ਜਿਵੇਂ ਆਪਾਂ ਨਾਮ ਬੋਲਾਂਗੇ, ਸੋ ਪਰਿਵਾਰਾਂ ਨੂੰ ਬੇਨਤੀ ਹੈ ਸਮਾਂ ਸੀਮਤ ਹੀ ਜਾਣਾ ਆਪੋ 2 ਮਿੰਟ ਪਹਿਲਾਂ ਹੀ ਸਮਾਪਤੀ ਕੀਤੀ, ਜੇਕਰ ਆਪਾਂ ਨਾ ਸਮੇਂ ਦਾ ਇਸ ਕਰਕੇ ਦਾਸ ਦੇ ਸਮੇਂ ਦੀ ਇੱਥੇ ਹੀ ਸਮਾਪਤੀ ਹੈ। ਸਤਿਗੁਰਾਂ ਦੀ ਅਗਾਧ ਬੋਧ ਗੁਰਬਾਣੀ ਦੇ 2,45,000 ਰੁਪਈਆ ਸੇਵਾ ਕੀਤੀ ਗਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਬੱਚੇ ਨੂੰ ਵਿਦੇਸ਼ਾਂ ਵਿੱਚ ਪੱਕੇ ਹੋਣ ਦੀਆਂ ਦਾਤਾਂ ਬਖਸ਼ਿਸ਼ ਕਰਨ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਹੁਣ ਜਿਹੜੇ ਬਾਕੀ ਦੇ ਨਾਮ ਹਨ ਸਾਧ ਸੰਗਤ ਜੀ, ਆਪਾਂ ਬਾਅਦ ਦੇ ਵਿੱਚ ਸਰਵਣ ਕਰਵਾਵਾਂਗੇ। ਸੋ ਹੁਣ ਸਾਡੇ ਛੋਟੇ
ਜੀ, ਕੀ ਨਾਮ ਤੁਹਾਡਾ ਜੀ?
ਅਵਤਾਰ ਸਿੰਘ ਜੀ।
ਵਾਹਿਗੁਰੂ ਜੀ ਫਤਿਹ ਬੁਲਾਓ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਕੀ ਨਾਮ ਆ ਗੁਰਦੁਆਰੇ ਦਾ ਜਿੱਥੇ ਮਤਲਬ ਕਿ ਪ੍ਰੋਗਰਾਮ ਹੋ ਰਿਹਾ ਹੈ?
ਪਿੰਡ ਗੌਰੇ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਬ੍ਰਹਮਵੇਤੇ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਸੋ ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਰਹਿ ਕਰਕੇ ਚੰਬਲ ਪਿੰਡ ਤੋਂ ਜਾ ਕਰਕੇ ਸਾਧ ਸੰਗਤ ਜੀਓ ਨੰਗੇ ਪੈਰੀਂ ਚੱਲ ਕਰਕੇ ਸ੍ਰੀ ਤਰਨਤਾਰਨ ਸਾਹਿਬ ਵਿਖੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਰਹੇ, ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਤੋਂ ਇਹ ਵਰ ਪ੍ਰਾਪਤ ਕੀਤਾ, ਜੋ ਕਿ ਪਿੰਡ ਚੰਬਲ ਦੀਆਂ ਸੰਗਤਾਂ ਨੇ, ਜੋ ਕਿ ਚੰਬਲ ਪਿੰਡ ਤੋਂ ਆ ਕਰਕੇ ਸੰਗਤਾਂ ਨੇ ਇੱਥੇ ਸਾਧ ਸੰਗਤ ਜੀਓ ਪਿੰਡ ਗੌਰੇ ਦੀਆਂ ਸੰਗਤਾਂ ਦੇ ਨਾਲ ਰਲ ਮਿਲ ਕਰਕੇ ਬਾਬਾ ਧੰਨ ਧੰਨ ਬਾਬਾ ਸਿੱਧ ਸਰਸਾਈ ਜੀਆਂ ਦੇ ਪਾਵਨ ਦਰਬਾਰ ਬਣਾਏ। ਤੇ ਇੱਥੇ ਸਾਧ ਸੰਗਤ ਜੀਓ ਕੱਲਾ ਚੰਬਲ ਦਾ ਰੋਗ ਨਹੀਂ, ਬੇਅੰਤ ਰੋਗਾਂ ਦਾ ਇਲਾਜ ਹੁੰਦਾ ਹੈ। ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਕਿਰਪਾ ਕਰਦੇ ਹਨ। ਸੋ ਤਿੰਨਾਂ ਦੇ ਦਰ ਤੋਂ ਚਰਨ ਧੂੜੀ ਸੰਗਤਾਂ ਲੈ ਕਰਕੇ ਜਾਂਦੀਆਂ ਹਨ, ਜਿਨ੍ਹਾਂ ਨੂੰ ਚੰਬਲ ਦਾ ਰੋਗ ਹੁੰਦਾ ਹੈ ਤੇ ਸੰਗਤਾਂ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹੁੰਦੀ ਹੈ, ਠੀਕ ਹੁੰਦੀਆਂ ਹਨ। ਦੂਰ ਦਰਾਡੇ ਤੋਂ, ਦੇਸਾਂ ਵਿਦੇਸਾਂ ਤੋਂ ਸੰਗਤਾਂ ਚੱਲ ਕਰਕੇ ਇਸ ਦਰ ਤੇ ਆਉਂਦੀਆਂ ਹਨ ਤੇ ਦੁੱਖਾਂ ਕਲੇਸ਼ਾਂ ਦੇ ਨਾਸ ਹੁੰਦੇ ਹਨ। ਸਾਧ ਸੰਗਤ ਜੀਓ, ਨਾਮ ਦੀਆਂ ਦਾਤਾਂ ਦੇ ਨਾਲ, ਦੁਨਿਆਵੀ ਦਾਤਾਂ ਦੇ ਨਾਲ ਧੰਨ ਧੰਨ ਬਾਬਾ ਸਿੱਧ ਸਰਸਾਈ ਸਾਈਂ ਜੀਆਂ ਤੋਂ ਸੰਗਤਾਂ ਦਾਤਾਂ ਪ੍ਰਾਪਤ ਕਰਦੀਆਂ ਹਨ। ਸਾਧ ਸੰਗਤ ਜੀਓ, ਬੇਅੰਤ ਰੋਗਾਂ ਦਾ ਇਲਾਜ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਥੇ ਹੁੰਦਾ ਹੈ। ਚਰਨ ਧੂੜੀ ਬਖਸ਼ਿਸ਼ ਹੈ। ਤੇ ਜੋ ਕਿ ਚੰਬਲ ਪਰਿਵਾਰ ਸਮੂਹ ਸਵਰਗਵਾਸੀ ਬਾਪੂ ਤੇਜਾ ਸਿੰਘ ਜੀ, ਸਵਰਗਵਾਸੀ ਬਾਪੂ ਮਕਬੂਲ ਸਿੰਘ ਜੀ ਜੋ ਡੇਰੇ ਦੇ ਮੁੱਖ ਸੇਵਾਦਾਰ ਹਨ, ਤਿਨਾਂ ਦੇ ਇਹ ਸਾਰੇ ਪਰਿਵਾਰ ਵੱਲੋਂ ਇਸ ਸਮੇਂ ਸਾਧ ਸੰਗਤ ਜੀਓ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਤੇ ਬਾਬਾ ਜੀ ਦੀ ਬੜੀ ਕਿਰਪਾ ਹੈ ਜੋ ਅੱਜ ਸਾਲਾਨਾ ਜੋੜ ਮੇਲੇ ਮਨਾਏ ਜਾ ਰਹੇ ਹਨ। ਦੂਰ ਦਰਾਡੇ ਤੋਂ ਸੰਗਤਾਂ ਚੱਲ ਕੇ ਆ ਰਹੀਆਂ ਹਨ, ਹਾਜ਼ਰੀਆਂ ਭਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਲਾਨਾ ਜੋੜ ਮੇਲਾ।
ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਮੇਲੇ ਦੀਆਂ ਸਾਲਾਨਾ ਜੋੜ ਮੇਲਾ ਜੋ ਸਾਡੇ ਪਿੰਡ ਕਰਾਇਆ ਜਾਂਦਾ, ਉਹਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਕਿ ਤੁਸੀਂ ਵੀ ਸਾਡੇ ਪਿੰਡ ਵਿੱਚ ਆ ਕੇ ਇਹ ਦਰਸ਼ਨ ਕੀਤੇ ਨੇ, ਸੰਗਤਾਂ ਨੇ ਦਰਸ਼ਨ ਕੀਤੇ ਨੇ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਮੇਰਾ ਨਾਮ ਸੁਖਜੀਤ ਸਿੰਘ ਹੈ ਜੀ, ਪਿੰਡ ਗੋਰੇ ਤੋਂ।
ਵਾਹਿਗੁਰੂ ਜੀ, ਇਹ ਜਿਹੜਾ ਸਾਲਾਨਾ ਜੋੜ ਮੇਲਾ ਲੱਗ ਰਿਹਾ, ਕਿੰਨਵਾਂ ਮੇਲਾ ਵਾ ਤੇ ਵਾਹਿਗੁਰੂ ਜੀ ਕਿੰਨਾ ਟਾਈਮ ਹੋ ਗਿਆ ਇਸ ਗੁਰਦੁਆਰੇ 'ਚ ਮੇਲਾ ਲੱਗ?
ਇਹ ਜੀ ਮੇਰੀ ਉਮਰ ਕੋਈ 50 ਸਾਲ ਦੀ ਹੈ ਤੇ 40 ਸਾਲ ਤੋਂ ਲਗਾਤਾਰ ਮੈਂ ਦੇਖਦਾ ਆ ਰਿਹਾ, ਹਰ ਸਾਲ ਲੱਗਦਾ।
ਬਾਬਾ ਜੀ, ਇਸ ਗੁਰਦੁਆਰੇ ਦੀ ਕੀ ਮਾਨਤਾ ਵਾ?
ਮਹਾਨਤਾ ਇਹਦੀ ਬਹੁਤ ਜ਼ਿਆਦੀ ਆ ਜੀ। ਜੋ ਮਨੋਕਾਮਨਾ, ਜੋ ਵੀ ਅਰਦਾਸ ਇੱਥੇ ਕੋਈ ਕਰਾਉਂਦਾ ਆ, ਮਨੋਕਾਮਨਾ ਪੂਰੀ ਹੁੰਦੀ ਆ। ਲੋਕੀ ਵਿਦੇਸ਼ਾਂ 'ਚ, ਸਾਡਾ ਤਕਰੀਬਨ ਸਾਰਾ ਪਿੰਡ ਹੀ ਬਾਹਰ ਚਲੇ ਗਿਆ, ਇੱਥੇ ਅਰਦਾਸਾਂ ਕਰਾਉਂਦੇ ਨੇ। ਬਾਕੀ ਚੰਬਲ ਦਾ ਵਰਦਾਨ ਆ, ਕਿੰਨੀ ਤੋਂ ਕਿੰਨੀ ਪੁਰਾਣੀ ਚੰਬਲ ਹੋਈ ਹੋਵੇ ਤੇ ਉਹ ਇੱਥੇ ਆ ਕੇ ਮੱਥਾ ਟੇਕਦੇ ਆ। ਪੰਜ ਐਤਵਾਰ ਆ ਕੇ ਇੱਥੇ ਦਰਸ਼ਨ ਕਰਦੇ ਮਹਾਰਾਜ ਦੇ, ਤੇ ਉਹ ਚੰਬਲ ਦਾ ਜਿਹੜਾ ਦੁੱਖ ਆ ਉਹ ਦੂਰ ਹੋ ਜਾਂਦਾ।
ਕਿੱਥੋਂ ਕਿੱਥੋਂ ਲੋਕੀ ਆਉਂਦੇ ਤੁਹਾਡੇ ਨਾਲ ਜੁੜੇ ਹੋਏ?
ਇਹ ਜੀ ਕੁਛ ਤੁਹਾਨੂੰ ਦੱਸ ਨਹੀਂ ਸਕਦੇ, ਸਾਰੇ ਪੰਜਾਬ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ। ਬਹੁਤ ਸੰਗਤ ਹੁੰਦੀ ਹੈ ਜੀ।
ਰਾਜਸਥਾਨ, ਹਰਿਆਣਾ।
ਹਰ ਐਤਵਾਰ, ਹਰ ਐਤਵਾਰ ਇੱਥੇ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ।
ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਆ ਨਸ਼ਿਆਂ ਵਿੱਚ ਵੜੀ ਪਈ ਹੈ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੋ ਹੀ ਕਹਾਂਗੇ ਜੀ, ਨਸ਼ਾ ਪੱਤਾ ਛੱਡਣ ਤੇ ਇੱਧਰ ਮਹਾਰਾਜ ਦੇ ਲੜ ਲੱਗਣ, ਮਹਾਰਾਜ ਨਾਲ ਜੁੜਨ ਤੇ ਸੱਚੇ ਪਾਤਸ਼ਾਹ ਦੇ ਆ ਕੇ ਦਰਸ਼ਨ ਕਰਨ, ਇੱਥੇ ਹਾਜ਼ਰੀਆਂ ਭਰਨ, ਆਪੇ ਨਸ਼ੇ ਤੋਂ ਦੂਰ ਹੋ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਾਬਾ ਸਿੱਧ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਇਹ ਮੇਲਾ ਤਕਰੀਬਨ